ਸੱਤ ਗਿਰੀਆਂ ਤੇ, ਸੱਤ ਗਿਰੀਆਂ ਤੇ ਆਹ ਸਾਂਭੀ ਆ।
ਕਹੀ ਜਾਂਦਾ ਮੈਨੂੰ ਖਰੀਦਦਾ, ਕਹਿੰਦਾ ਤੈਨੂੰ ਸੇਵਾ ਪਾਣੀ ਕਰ ਦੇਵਾਂਗੇ ਤੇਰੀ।
ਬਾਬਿਓ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ, ਤੇ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਆਇਓ ਬਾਬਿਓ ਸ਼ੀਲੇ ਨੂੰ ਲੈ ਕੇ ਆਉਂਦੇ ਆ ਤੇ Kabootar ਸਾਂਭਣੇ ਅੱਜ। ਇੱਕ ਉਹ ਕਹਿੰਦਾ ਮੈਂ ਸਾਂਭੂਗਾ, ਇੱਕ ਮੈਂ ਸਾਂਭਣਾ ਹਨਾ, ਦੋਨਾਂ ਨੇ ਇੱਕ ਵੰਡ ਕੇ ਸਾਂਭ ਲੈਂਦੇ ਆ ਵੀ ਦੋ ਇੱਕ ਬੰਦੇ ਦੇ ਸਾਹਮਣੇ ਵੀ, ਤੇ ਜੇ ਉਹ ਇੱਥੇ ਰਿਹਾ ਤੇ ਇਕੱਠੇ ਹੀ ਸਾਂਭਾਂਗੇ, ਨਹੀਂ ਤਾਂ ਉਹ ਇੱਕ ਘਰੇ ਲੈ ਜਾਊਗਾ, ਉਹ ਉੱਥੇ ਸਾਂਭੂਗਾ ਤੇ ਆਪਾਂ ਇੱਕ ਇੱਥੇ ਸਾਂਭਾਂਗੇ ਹਨਾ। ਤੇ ਮਿਲਦੇ ਆ ਬਾਬੇ ਉਹਨੂੰ ਲਿਆ ਕੇ, ਸਾਰੀ ਵੀਡੀਓ ਦੱਸਾਂਗੇ ਕਿੱਦਾਂ Kabootar ਸਾਂਭਣਾ, ਕਿੰਨਾ ਪਾਣੀ ਧਾਣੀ ਕਿੱਦਾਂ ਲਾਉਣਾ, ਉਹ A to Z ਤੁਹਾਨੂੰ ਦੱਸਾਂਗੇ ਹਨਾ। ਆ ਮਾਏ ਬਾਹਰ ਹੀ ਖੜਾ ਆ।
ਸਹੀ ਕਹਿ ਦੀ ਮਾੜਾ ਕਰਾ ਦੇ ਕੰਮ।
ਕਿੱਦਾਂ?
ਵਧੀਆ, ਇੱਧਰ ਪੰਛੀ ਕੱਢ ਲਈ, ਇੱਕ ਪੰਛੀ ਝੰਡਦੇ ਆ।
ਅੱਛਾ, ਕਿੱਧਰ ਪੰਛੀ ਜਾਣੇ ਸਣੀ, ਕਿੱਦਾਂ
ਵਧੀਆ ਭਾਜੀ। ਦਾਰਾ ਹੈਗਾ ਇਹਦਾ, ਇਹਦਾ ਫੈਸਲਾ ਕਰਾਉਣ ਲੱਗਾ ਹੁਣ ਮੈਂ ਇਹਦਾ।
ਕੀ ਹੋ ਗਿਆ ਦਾਰੇ? ਤੂੰ ਭਾਵੇਂ ਬੜੀ ਦਹਿਸ਼ਤ ਖਿਲਾਰੀ ਆ ਓਏ। ਹਾਂ, ਕੀ ਬਣਿਆ
ਹਾਂ, ਇਹਦਾ ਕਰਾ ਫੈਸਲਾ।
ਦਾਰੇ? ਫੈਸਲਾ ਕਰਾ ਦਈਏ ਅੱਜ?
ਇਹਨੂੰ ਕੰਮ ਤੇ ਲਵਾਇਆ ਕਿਸੇ ਕੋਲੋਂ, ਪੈਸੇ ਨਹੀਂ ਪੈਸੇ ਨਹੀਂ ਦੇ ਰਹੇ ਇਹਦੀ।
ਕਰਾ ਕਰਾ ਦੇ ਯਾਰ, ਪੈਸੇ ਨਹੀਂ ਦਿੰਦੀ।
ਅੱਛਾ,
ਹਾਂ, ਉਸ ਕਰਕੇ ਇਹਦਾ ਫੈਸਲਾ ਕਰਾਉਣ ਦੇ ਆਇਆ।
ਉਹਦਾ ਫੈਸਲਾ ਕਰਾਉਣਾ।
ਮੈਨੂੰ ਕਹੀ ਜਾਂਦਾ ਮੈਨੂੰ ਖਰੀਦਦਾ, ਕਹਿੰਦਾ ਤੈਨੂੰ ਸੇਵਾ ਪਾਣੀ ਕਰ ਦੇਵਾਂਗੇ ਤੇਰੀ।
ਕਾ
ਸਾਰਾ ਹਲੇ ਕਹਿੰਦਾ ਆ ਕਿੰਨੇ ਕਿੰਨੇ ਚ ਸਾਰੇ, ਕਿੰਨੇ ਚ ਸੇਵਾ ਪਾਣੀ?
ਕਿੰਨੇ ਚ ਵਿਕਿਆ? ਕਿੰਨੇ ਚ ਵਿਕਿਆ?
ਚੱਲ ਕੋਈ ਨੀ, ਆਪਾਂ ਲੈ ਲੈ ਆਉਗੇ ਕੋਈ ਬੋਤਲ ਖੰਡ।
ਬੋਤਲ ਖੰਡ ਜੀ
ਬੋਤਲ ਵਾਲੇ ਨਹੀਂ।
ਆਇਓ ਬੋਤਲ ਚ ਖਰੀਦੋ। ਹਾਂਜੀ ਬਾਬਿਓ, ਪਹੁੰਚ ਗਏ ਆ ਕੋਠੇ ਤੇ, ਲੱਗੇ ਆ ਕੰਗਣੀ ਜੀ ਪਾਉਣ। ਚਿੜੀਆਂ ਨੂੰ ਲਿਆਂਦੀ ਸੀ ਇਹਨਾਂ ਦੀ ਕੱਲ ਦੀ ਯਾਰ, ਕਿਉਂਕਿ ਬੱਚਾ ਜਿਹਾ ਕੱਢਿਆ, ਮੈਂ ਕਿਹਾ ਕੰਗਣੀ ਪਾਉਂਦੇ ਆ। ਇਹ ਵੀ ਨਹੀਂ ਪਤਾ ਹੁਣ ਸਹੀ ਆ ਬੱਚਾ ਜਾਂ ਨਹੀਂ, ਕਿਉਂਕਿ ਜਿਹੜੀ ਉਹਦੀ ਮਾਂ ਆ ਉਹ ਤਾਂ ਲੱਤਾਂ ਤੋਂ ਫੜ ਗਈ ਆ, ਉਹ ਬੈਠੀ ਥੱਲੇ। ਤੇ ਜੇ ਕਿਸੇ ਭਰਾ ਨੂੰ ਇਹਨਾਂ ਦਾ ਵੀ ਇਲਾਜ ਪਤਾ ਹੋਵੇ, ਲੱਤਾਂ ਲੁੱਤਾਂ ਖੜੀ ਕੇ ਕਬੂਤਰਾਂ ਵਾਲਾ ਇਲਾਜ ਕਰ ਦਈਏ ਇੱਥੇ ਵੀ, ਕਿਉਂਕਿ ਦੰਦੀਆਂ ਬਹੁਤ ਵੜਦੀ ਯਾਰ, ਇਲਾਜ ਕੀ ਕਰਨਾ। ਬੱਚਾ ਯਾਰ ਮੈਨੂੰ ਲੱਗਦਾ ਮਾਰ ਹੀ ਦਿੱਤਾ ਇਹਨਾਂ ਨੇ। ਬੱਚਾ ਕੱਢ ਕੇ ਦੇਖਦੇ ਆ, ਜੇ ਜਿੰਦਾ ਹੋਇਆ ਫਿਰ ਹੱਥੀ ਪਾਲਦੇ ਆ ਉਹਨੂੰ। ਤੇ ਬਾਬੇ ਦੇਖਦੇ ਆ ਹੁਣ ਬੱਚੇ ਦਿੱਤਾ ਕਿ ਨਹੀਂ, ਇਹ ਮਰ ਗਿਆ ਬੱਚਾ ਉਹ। ਓਹੋ ਹਿੱਲਿਆ ਆ ਪਿਆ ਈ, ਉਹ ਮਰਿਆ ਓਏ। ਹਾਂ ਭੈਣ ਚ ਮਰ ਹੀ ਗਿਆ ਬੱਚਾ, ਇਹਨਾਂ ਨੇ ਖਾ ਲਿਆ ਕੁੜੀਆਂ ਵੀ ਨੇ ਖਰੇ। ਆ ਸਿੱਟੀ ਮੜ ਜੱਦ ਨੂੰ ਉਹ ਬੰਦ ਫਿਰ ਚਿੜੀਆਂ ਨਿਕਲ ਆਈਆਂ ਆ, ਕਰੀ ਬੰਦ ਫਿਰ। ਚਲੋ ਬਾਬਾ ਸ਼ੀਲਾ ਕਹਿੰਦਾ ਅੱਜ ਆਪਾਂ ਦੇ ਦੇਣੀਆਂ ਆਹ ਚਿੜੀਆਂ, ਚਿੜੀਆਂ ਸਾਰੀਆਂ ਦੇ ਕੇ, ਕਿਉਂਕਿ ਬੱਚਾ ਮਾਰ ਇਹ ਮਰੀ ਜਾਂਦੀਆਂ ਯਾਰ, ਪਾਪ ਚੜੀ ਜਾਂਦਾ ਸਿਰ ਤੇ ਹਨਾ। ਤੇ ਅੱਜ ਦੇ ਆਵਾਂਗੇ ਬੱਚੇ ਸਾਰੇ, ਤਾਂ ਉਹਨਾਂ ਕੋਲ ਉਹ ਲਿਆਉਂਦੇ ਆ ਦੂਜੇ ਲਵ ਬਰਡ, ਲਵ ਬਰਡ ਰੱਖਦੇ ਆ, ਤੇ ਜਾਂ ਫਿਰ ਕੋਕਟਲ ਦਾ ਇੱਕ ਜੋੜਾ ਲਿਆਵਾਂਗੇ, ਇੱਕ ਜੋੜਾ ਲਵ ਬਰਡ ਦਾ ਲਿਆਵਾਂਗੇ ਹਨਾ ਹੀਲੇ, ਦੋਨਾਂ ਦਾ ਹੋ ਜੂ। ਤੇ ਹੀਲਾ ਲੱਗਾ ਪਾਣੀ ਲਾਉਣ ਇਹਨੂੰ ਡੰਡੇ ਵਾਲੀ ਨੂੰ ਤੇ ਪੂਛ ਵਾਲੀ ਨੂੰ।
ਹੂੰ
ਆਹੋ, ਕਿੰਨੇ ਨੂੰ ਬਣਦੇ ਆਪਣੇ? ਸਤਾਰਾਂ ਤਰੀਕ ਨੂੰ ਬਾਜੀ ਆ ਉਹ ਹਨਾ, ਕਿ ਅਠਾਰਾਂ ਨੂੰ ਆ?
ਅਠਾਰਾਂ ਦੀ, ਅਠਾਰਾਂ ਦੀ।
ਅਠਾਰਾਂ ਦੀ। ਅੱਜ ਹੋ ਗਈ ਨੌ, ਨੌ ਤਰੀਕ, ਅੱਜ ਪਹਿਲਾ ਕਿਹੜਾ ਨੌ ਦਾ, ਦਸ ਦੀ ਬੰਦੀ, ਫਿਰ ਗਿਆਰਾਂ ਨੂੰ, ਬਾਰਾਂ ਦੀ ਬੰਦੀ, ਫਿਰ ਤੇਰਾਂ ਨੂੰ, ਠੀਕ ਆ।
ਹੂੰ ਹੂੰ
ਚੌਦਾਂ ਦੀ ਬੰਦੀ ਤੇ ਪੰਦਰਾਂ ਨੂੰ ਪਾਣੀ ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਪਾਣੀ,
ਹਾਂ, ਪੰਜ ਨਹੀਂ ਚਾਰ ਹੋਣੇ ਆ।
ਪੰਜ ਬਣਦੇ
ਦੋ ਦਿਨ ਨੂੰ ਨਾ ਕੱਢ ਕੋਲੇ।
ਆਹ ਦੋ ਕੱਢ ਕੇ।
ਹਾਂ, ਦੋ ਦਿਨ ਤਿੰਨ ਦਿਨ ਨਿਕਲਣੇ ਆ ਐਂਟਰੀ। ਇਹ ਬਣਨੇ ਆ ਤੇਰੇ ਅਠਾਰਾਂ ਨੂੰ ਆ, ਅਠਾਰਾਂ ਨੂੰ, ਸਤਾਰਾਂ ਦੀ, ਸੋਲਾਂ ਦੀ ਬੰਦੀ, ਚੌਦਾਂ, ਹਾਂ ਚੌਦਾਂ ਦੀ, ਪੰਦਰਾਂ, ਹਾਂ ਪੰਦਰਾਂ, ਹਾਂ ਪੰਦਰਾਂ ਦੀ, ਪੰਦਰਾਂ ਦੀ ਪੰਦਰਾਂ ਦੀ ਬਣਦੀ ਆ।
ਹੂੰ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਨਹੀਂ ਨਹੀਂ ਪੰਦਰਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਪੰਦਰਾਂ ਦੀ ਲਾਸਟ ਬਣਨੀ ਦਰ। ਲੋ ਵੀ ਇੱਕ ਛੱਡਤੀ ਕਬੂਤਰੀ, ਦੂਜੀ ਛੱਡਤੀ ਪੂਛ ਵਾਲੀ। ਇਹਦਾ ਪੋਟਾ ਗੂੜਾ ਕਰ ਦਿੰਦਾ ਯਾਰ ਸਾਰਾ।
ਕੋਈ ਕੋਈ ਨਹੀਂ, ਬਹੁਤ ਆਉਣਾ ਪਈਆਂ ਸੀ।
ਇਹ ਆ ਫਿਰਦੀਆਂ ਵੀ। ਹੁਣ ਚੱਲੀ ਡੰਡੋ ਡੰਡੋ ਵਾਲੀ
ਆਹ ਪਤਾ ਨਹੀਂ ਅਗਲੇ ਆਹੀ ਛੱਡ ਦਾਂਗੇ ਆਪਾਂ।
ਮੋਟਰਸਾਈਕਲ ਤੇ ਆਹ।
ਹਾਂ
ਚੱਲ ਜਿਹੜਾ ਇਹਨਾਂ ਦੋਨਾਂ ਚ ਜ਼ੋਰ ਵੱਧ ਮਾਰ ਗਈਆਂ ਛੱਡ ਦਿਆਂਗੇ, ਕਿਉਂਕਿ ਆਹ ਤੀਜੀ ਤਾਂ ਆਪਾਂ ਛੱਡਣੀ ਨਹੀਂ ਬਾਬੇ। ਜਿਹੜੀ ਆ ਆ ਨਾ ਕਬੂਤਰੀ, ਇਹ ਕਬੂਤਰੀ ਜਾਨ ਬਣੂਗੀ ਤਾਂ ਛੱਡਾਂਗੇ, ਪੱਲੇ ਪੁੱਲੇ ਸੈੱਟ ਹੋਣਗੇ ਇਹਦੇ, ਕਮਜ਼ੋਰ ਬਹੁਤ ਆ ਇਹ। ਹੈਂ
ਪਤਰੀਆਂ
ਆਹੋ ਲਿਆ ਫੜਾ ਦੇ। ਲੋ ਵੀ ਬਾਬੇ ਕਬੂਤਰ ਵੀ ਕੱਢਤੇ ਆ, ਇੱਕ ਆ ਫਿਰਦਾ, ਪੰਜ ਸੱਤ ਆ ਫਿਰਦੇ ਆ, ਪੰਜ ਚਾਰ ਆ, ਤੇ ਦਸ ਕੁ ਕੱਢੇ। ਕਿੰਨੇ ਕੱਢੇ ਆ?
ਨੌ ਕੱਢਿਆ, ਦਸਵਾਂ ਆ।
ਦਸਵਾਂ ਆਇਆ ਹਨਾ।
ਚੱਲ ਵੀ ਤੂੰ ਵੀ ਭਗਤਾ ਉੱਤੇ।
ਸ਼ੀਲਾ ਨਾਨੋ ਮਜਾਰੇ ਵਾਲੀ ਦਾ ਵੀ ਕੱਢਣ ਲਾਪਾ, ਮੈਂ ਕਹਿੰਦਾ ਨਾਨੋ ਮਜਾਰੇ ਵਾਲੇ ਦਾ ਭਰਾ ਇੱਕ ਉਹਦਾ ਕਾਲੀ ਧੋਣ ਵਾਲਾ ਨਹੀਂ ਉੱਤੇ, ਉਹਨੂੰ ਅਟਕ ਕੇ ਕੱਢੀ ਭਾਵੇਂ ਉੱਪਰ ਉੱਪਰ ਉਹਨੂੰ ਕੱਢਣਾ ਸ਼ੁਰੂ ਕਰ ਲਾ।
ਹੈਂ ਕਿਹੜਾ ਉੱਪਰ ਵਾਲਾ? ਅੱਛਾ ਅੱਛਾ, ਠੀਕ ਹੈ ਠੀਕ ਆ।
ਇਹਨਾਂ ਚੋਂ ਕਿੰਨੇ ਕੁ ਸਰ ਹੋਏ ਆ?
ਇਹਨਾਂ ਚ ਹੋਇਆ ਇੱਕ ਕਾਲਾ ਹੋਇਆ, ਇੱਕ ਉਹ ਹੋਇਆ, ਉਹ ਹੋਇਆ।
ਆਪਾਂ ਖੁੱਡਾ ਸਾਫ਼ ਕਰਨਾ ਅੱਜ। ਅੱਛਾ ਹਾਂ, ਇਹਨਾਂ ਨੂੰ ਅਟਕ ਕੇ ਤੀਜੇ ਵੀਰ ਚ ਕੱਢ ਲਾਂਗੇ ਨਾ।
ਆ ਦੇ ਆਹ ਤੈਨੂੰ ਮੈਂ ਕਹਿੰਦਾ ਹੈਗਾ।
ਫੜਦਾ ਇਹਨੂੰ ਸਾਡੇ ਨੂੰ ਕੀ ਕਹਿੰਦਾ ਹੈਗਾ ਤੂੰ। ਇਹ ਆਪਣਾ ਵਾਸ਼ਿੰਗ ਵਾਸ਼ਿੰਗ ਮਸ਼ੀਨ ਵਾਲੀ ਦਾ ਪੋਤਾ ਨਾ ਵੱਡੇ ਕਬੂਤਰ ਨਾਲ।
ਬਸ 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 ਪੁੱਤ, ਬਸ ਬਸ ਬਸ। ਹੂੰ ਦੇ ਦੇ
ਹਾਂ, ਇਹ ਚੀਜ਼ਾਂ ਬਹੁਤ ਘੱਟ ਆਮ ਚੀਜ਼ਾਂ ਹੁੰਦੀਆਂ ਇਹ।
ਹੂੰ ਹੂੰ ਦੇ
ਇਹਦੇ ਨਾਲ ਜੋੜਾ ਵੀ ਆਪੇ ਹੀ ਲੱਗਾ, ਮੈਂ ਲਾਇਆ ਦੂਜੇ ਨਾਲ ਹੀ, ਇਹ ਸਾਲੀ ਆਪੇ ਹੀ ਆ ਕੇ ਉਹਨਾਂ ਲੱਗ ਗਈ ਜਾ ਕੇ,
ਹੂੰ ਆ ਇਹ ਵੀ ਸਰ ਪਰ ਹੋ ਗਿਆ ਬਸ।
ਕਿਉਂਕਿ ਉਸ ਕਬੂਤਰ ਨਾਲ ਆਪਾਂ ਜਿਹੜਾ ਵੱਡਾ ਕਬੂਤਰ ਆਪਣਾ ਬਾਬੇ ਜਿਹੜੀ ਮਰਜ਼ੀ ਮਾਦੀ ਪਾ ਦਈਏ ਬਾਬੇ। ਉਹ ਫੜਦੀ ਉਹ ਤੋੜੀਏ ਹਾ ਵਾ, ਉਹ ਕਿੱਡੀ ਬਿੱਠ ਲੱਗੀ ਉਹਦੇ ਹਾ ਪੈਰ ਤੇ ਜੰਮੀ ਫੜੀ ਨੂੰ।
ਕੀ ਇਹਦੇ
ਆਹੋ ਹੱਬੀ ਦੇ
ਇਹ ਨਹੀਂ ਕੱਢਿਆ ਹਲੇ ਆਪਾਂ ਨਾ ਵੀ ਦਾ।
ਇਹ ਨਹੀਂ ਕੱਢਿਆ, ਉਹ ਦੂਜਾ ਕੱਢਿਆ ਹੋਇਆ।
ਹੂੰ
ਇਹ ਜਾਂਦਾ ਵੀ ਨਹੀਂ ਉੱਥੇ, ਉਹ ਜਾਂਦਾ ਸੀ ਸਾਲਾ।
ਹੂੰ ਲੱਪੜੇ।
ਆ ਭੰਨਣੀ ਤੋੜਨੀ ਪੈਣੀ ਬਾਬੇ। ਅੱਜ ਉੱਤੇ ਵਾਲੀਆਂ ਮਾਦੀਆਂ ਸ਼ੀਲਾ ਤਾਂ ਦੇਖ ਗਿਆ ਸੀ, ਮੈਂ ਚੜਿਆ ਨਹੀਂ ਉੱਪਰਲੇ ਖੁੱਡਿਆਂ 'ਚ। ਇੱਥੇ ਦਾਣਾ ਦੂਣਾ ਪਾ ਜੀਦਾ ਆ, ਨਿਗਾਹ ਮਾਰੀ ਨਹੀਂ ਵੀ ਕਿੰਨੀਆਂ ਕਸਾਰ ਹੋਈਆਂ ਤੇ ਕਿੰਨੀਆਂ ਨਹੀਂ। ਇੱਕ ਮਿੰਟ ਆ ਚੱਕ ਲਈਏ ਜਾਲੀ ਜੀ। ਆ ਲਓ ਵੀ ਉਹਦੀਆਂ ਆਪਣੀਆਂ ਉੱਪਰਲੀਆਂ ਵੀ ਸਾਰਿਆ। ਆਹ ਵਾਸ਼ਿੰਗ ਮਸ਼ੀਨ ਵਾਲੀ ਆ, ਇਹ ਵੀ ਕੱਢਣ ਦੀ ਸਲਾਹ ਬਣਦੀ ਪਰ ਹੁਣ ਨਹੀਂ ਕੱਢਣੀ। ਆ ਆਪਣਾ ਨਾਨੋ ਬਾਜ਼ਾਰ ਵਾਲੇ ਦੀ ਭੈਣ ਆ, ਆ ਆਪਣੇ ਵੱਡੇ Kabootar ਦੀਆਂ ਦੋਨੇ ਧੀਆਂ ਕਾਲੇ ਢਿੱਡ ਵਾਲੀਆਂ, ਇੱਕ ਆਹ ਥੱਲੇ ਫਿਰਦੀ ਆ। ਅੱਜ ਖੁੱਡੇ ਮਾੜੇ ਜਿਹੇ ਸਾਫ਼ ਕਰਦੇ ਆ,
ਇੰਨੇ ਨਹੀਂ ਜ਼ਿਆਦਾ ਗੰਦੇ, ਪਰ ਫਿਰ ਵੀ ਵੀਡੀਓ ਲੱਗਦੇ ਹੋਗੇ।
ਇਹਨੂੰ ਚੱਕ ਦਾਂਗੇ ਬਿੱਠਾਂ। ਵੀਡੀਓ 'ਚ ਤਾਂ ਬਹੁਤ ਬੰਦੇ ਲੱਗਦੇ ਆ, ਫਿਰ ਚੱਕ ਲਾਂਗੇ, ਕੋਈ ਨਹੀਂ। ਅੱਜ ਸਾਰੇ ਹੋ ਗਏ ਤਕਰੀਬਨ ਹਨਾ। ਉਹ ਵੀ ਕਬੂਤਰੀਆਂ ਰੈਡੀ ਹੋ ਗਈਆਂ। ਉਹ ਵੀ ਉਹ ਵੀ ਵਾਸ਼ਿੰਗ ਮਸ਼ੀਨ ਵਾਲੀ ਦੀ ਪੱਠੀ ਆ ਜਿਹੜੀ ਇੱਧਰਲੀ ਨਹੀਂ, ਉਹ ਵੀ ਵਾਸ਼ਿੰਗ ਮਸ਼ੀਨ ਦੀ ਪੱਠੀ ਆ ਜਿਹੜੀ ਆਪਣੀ ਜਿੱਤੀ ਆਹ ਵਾਲੀ, ਇਹਦੀ ਇਹਦੀ ਆ ਉਹ ਪੱਠੀ।
ਅੱਛਾ, ਹਾਂ ਹਾਂ। ਅੱਛਾ ਅੱਛਾ। ਆਹ ਜਰਾ ਕਿੱਦਾਂ ਦਾ ਕੱਢਿਆ ਇਹਨਾਂ ਨੂੰ ਨਾ, ਸਮਝ ਨਹੀਂ ਲੱਗਾ ਇਹਨੂੰ।
ਹਾਂ ਜੀ ਵੀ ਬਾਬਿਓ, ਲੋ ਬਾਬਿਓ, ਇਹਨਾਂ ਨੂੰ ਆਪਾਂ ਅੱਠ ਗਿਰੀਆਂ ਤੇ ਸਾਂਭੀ ਆਪਾਂ ਕਬੂਤਰੀ ਆਹ ਵਾਲੀ, ਸੌਰੀ ਸੱਤ ਗਿਰੀਆਂ ਤੇ, ਸੱਤ ਗਿਰੀਆਂ ਤੇ ਆਹ ਸਾਂਭੀ ਆ, ਦਸਾਂ ਤੇ ਉਹ ਸ਼ੀਲੇ ਨੇ ਸਾਂਭੀ। ਉਹ ਕਹਿੰਦਾ ਮੈਂ ਦਸਾਂ ਤੇ ਸਾਂਭਣੀ, ਮੈਂ ਕਿਹਾ ਚੱਲ ਤੂੰ ਦਸਾਂ ਤੇ ਸਾਂਭ ਲਾ, ਸੱਤ ਬਹੁਤ ਆ, ਸ਼ਾਮ ਨੂੰ ਔਖਾ ਹੋ ਜਾਣਾ ਜਿੱਦਾਂ ਦਸ ਗਿਰੀਆਂ ਰਾਤ ਬਹਿਣੀ ਨਹੀਂ ਇਹ ਕਬੂਤਰੀ, ਢਾਂਗੀ ਨਹੀਂ ਚੜੂਗੀ, ਮੁਸ਼ਕਲ ਵੀ ਕਰ ਸਕਦੀ। ਬਾਕੀ ਖਿਚਾਲ ਵੀ ਵਧੀਆ ਨਾ, ਖਿੱਚ ਜਾਣੀ ਆ ਉੱਦਾਂ ਤੇ, ਟਾਈਮ ਠੰਡਾ ਹੀ ਆ, ਮੌਸਮ ਏਡੀ ਗਰਮੀ ਹੈ ਨਹੀਂ। ਤੇ ਇਹ ਹੈਗੀ ਸੱਤਾਂ ਤੇ ਆਪਾਂ ਡੱਬੀ ਸਾਂਭੀ, ਤੇ ਸਾਰਾ ਦੱਸਾਂਗੇ ਕਿੱਦਾਂ ਸਾਂਭੀ, ਕਿੱਦਾਂ ਕੀ ਕਰਨਾ ਕੀ ਨਹੀਂ ਕਰਨਾ, ਏ ਟੂ ਜ਼ੈਡ ਨਾਲ ਜੁੜੇ ਰਹੋ। ਤੇ ਆਲੂ ਬੁਖਾਰੇ ਵਾਲੀ ਤੁਸੀਂ ਗੇਮ ਕਹਿੰਦੇ ਸੀ, ਹਜੇ ਨਹੀਂ ਵੀਰੇ ਉਹ ਹੋਣੀ, ਆਲੂ ਬੁਖਾਰੇ ਵਾਲੀ ਗੇਮ ਚੱਲੂਗੀ ਲੇਟ, ਉਹ ਵੀ ਦੱਸ ਦਾਂਗੇ ਤੁਹਾਨੂੰ ਹਨਾ ਕਿੱਦਾਂ ਹੋਣੀ। ਹਜੇ ਤਾਂ ਆਲੂ ਬੁਖਾਰੇ ਦੀ ਲੋੜ ਹੀ ਨਹੀਂ ਹੈਗੀ, ਹਜੇ Kabootar ਊਂ ਹੀ ਘਰੇ ਹੀ ਨਹੀਂ ਬਹਿੰਦੇ ਹੈਗੇ, ਘਰੇ ਹੀ ਉੱਡੀ ਜਾਂਦੇ ਆ, ਹਜੇ ਇਹਨਾਂ ਨਾਲ ਪੰਗਾ ਲੈਣਾ ਕੱਲ੍ਹ ਹੀ ਆਪਾਂ ਕੁਛ ਵੀ। ਬਾਕੀ ਪਾਣੀ ਜਿਹੜਾ ਵੀ ਲਾਉਣਾ ਸ਼ਾਮਾਂ ਨੂੰ ਹਲਕਾ ਫੁਲਕਾ ਹਾਜ਼ਮੇ ਵਾਲਾ ਜਾਂ ਕਿਹੜਾ, ਉਹ ਸਾਰਾ ਦੱਸੂਗਾ, ਤੇ ਵੀਡੀਓ ਪੂਰੀ ਦੇਖਿਓ, ਐਨ ਸਵਾਦ ਆਊਗਾ ਵੀਰੇ। ਤੇ ਲਓ ਵੀ ਬਾਬਿਓ, ਦਸ ਛੱਡੇ ਸੀ ਜਿਹਨਾਂ ਵਿੱਚੋਂ ਤਿੰਨ ਗਿਆਰਾਂ ਵੱਜ ਕੇ ਤੇ ਪੰਦਰਾਂ ਵੀਹ ਮਿੰਟ ਹੋਏ ਆ, ਇੱਕ Kabootar ਬਹਿ ਗਏ ਆਪਣੇ ਸਾਢੇ ਕੁ ਗਿਆਰਾਂ ਮਤਲਬ, ਇਹ Kabootar ਤਿੰਨ ਬਹਿ ਗਏ ਜੀ। ਇਹਨਾਂ ਦਾ ਮੂੰਹ ਮਾ ਸਾਫ਼ ਕਰਦੇ ਆ ਤੇ ਬਾਕੀ ਸੱਤ ਉੱਡਦੇ ਆ ਹਜੇ। ਇਹ Kabootar ਨਵੇਂ ਹੀ ਕੱਢੇ ਹੋਏ ਆ। ਆਹ ਰੱਤਾ ਜਿਹਾ ਤਾਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਹਿ ਗਿਆ ਜਿਨ੍ਹਾਂ ਦੇ ਮਗਰ ਮੁਗਰ ਲੱਗ ਕੇ, ਨਹੀਂ ਤਾਂ ਇਹ ਬਾਰਾਂ ਇੱਕ ਇੱਕ ਡੇਢ ਵਜੇ ਤੱਕ ਨਹੀਂ ਬਹਿੰਦਾ ਹੁੰਦਾ। ਉਹ ਦੋ ਤਾਂ ਜਲਦੀ ਉਹ ਬਹਿੰਦੇ, ਭਾਰੇ ਬਹੁਤ ਆ, ਚਰਬੀ ਨਾਲ ਭਰੇ ਪਏ ਆ, ਤੇ ਹੌਲੀ ਹੌਲੀ ਸੈੱਟ ਆਊਗੇ ਹਨਾ। ਆਹ ਚੌਲ ਪਏ ਆ ਪਿੱਛੇ, ਨਾ ਸੋਚੋ ਭਰਾ ਕਬੂਤਰਾਂ ਨੂੰ ਪਾਉਂਦੇ, ਇਹ ਕੁੱਕੜੀਆਂ ਵਾਲੀ ਸੀ, ਜਦੋਂ ਕੁੱਕੜੀਆਂ ਰੱਖੀਆਂ ਸੀ ਨਾ ਉਦੋਂ ਲਿਆਂਦਾ ਸੀ ਇਹ ਡੱਬਾ ਵੱਡਾ ਭਰ ਕੇ ਬਾਲਟੀ ਜੀ ਆ, ਕਿੰਨਾ ਹੀ ਸੀਗਾ ਮਤਲਬ ਲੱਗ ਗਿਆ, ਆਹ ਪਏ ਆ। ਇਹ ਹੁਣ ਸ਼ੀਲੇ ਨੂੰ ਦੇ ਦਾਂਗੇ, ਉੱਧਰ ਲੈ ਜਾਊਗਾ ਆਪਣੀ ਕੁੱਕੜੀਆਂ ਕੱਕੜੀਆਂ ਨੂੰ ਪਾਲੂਗਾ। ਤੇ ਲਓ ਬਾਬੇ ਬਹਿੰਦੇ ਆ ਤਾਂ ਇਹ ਵੀ ਦਿਖਾਉਂਦੇ ਆ ਤੇ ਕੀ ਕੀ ਕਰਦੇ ਆ। ਪਾਣੀ ਘੋਲ ਲਈਏ ਆਪਣਾ, ਪਾਣੀ ਘੋਲਣ ਵਾਲਾ ਪਾਣੀ ਭੇਨੇ ਆ, ਤੇ ਕਿਉਂਕਿ ਆਪਣੇ ਦੋ ਪਾਣੀ ਉੱਦਾਂ ਲਾਈ ਦੇ ਆ, ਹੁਣ ਇੱਕ ਲਾਵਾਂਗੇ ਕਿਉਂਕਿ ਮੌਸਮ ਠੰਡਾ ਹਜੇ, ਤੇ ਹਲਕਾ ਜਿਹਾ ਹੀ ਕਰਨਾ, ਮਤਲਬ ਜ਼ਿਆਦਾ ਛੇੜਖਾਨੀ ਕੁਛ ਨਹੀਂ ਕਰਨੀ ਹਜੇ ਕਬੂਤਰਾਂ ਨਾਲ। ਲੋ ਬਾਬਿਓ, ਆ ਵੀ ਕਬੂਤਰੀ ਬਹਿ ਗਈ ਆਪਣੀ ਜਿਹੜੀ ਉਹ ਕਮਜ਼ੋਰ ਜੀ ਆ, ਇਹਨੂੰ ਕੱਢੀ ਜਾਂਦੇ ਆ ਤੇ ਸਰੀਰ ਬਣਾ ਜਾਊਗੀ ਠੀਕ ਆ। ਬੰਦੀਆਂ ਵੀ ਦੋ ਦੋ ਬੰਦੀਆਂ ਦੇਈ ਜਾਂਦੇ ਇਹਨੂੰ, ਇੱਕ ਬੰਦੀ ਬਾਹਰ ਨਹੀਂ ਸਰ ਛੱਡਦੇ ਹੈਗੀ, ਚੁਸਤ ਆ ਪੂਰੀ, ਇਹ ਨਹੀਂ ਵੀ ਇਕੱਠੀ ਕੁੱਠੀ ਹੋ ਕੇ ਬਹਿੰਦੀ ਆ। ਦੇਖੋ ਬਸ ਉਹ ਇਹ ਨਾ ਛੋਟਾ ਹੁੰਦਾ ਬੱਚਾ ਸੀਗਾ ਜਿੱਦਾਂ, ਬਹੁਤ ਕਮਜ਼ੋਰ, ਇੱਕ ਪਰ ਬਹੁਤ ਖਰਾਬ ਕਰ ਲਏ ਆ। ਇਹ ਨਾ ਜਦ ਤੁਰਦੀ ਥੱਲੇ ਆ, ਥੱਲੇ ਦੇ ਪਰ ਫਸਦੇ ਆ। ਇਹਨੂੰ ਅੰਦਰ ਮੈਟ ਵਾਲੇ 'ਚ ਰੱਖੀਦਾ। ਹੁਣ ਇੱਥੇ ਆਈ ਸੀ, ਮੈਂ ਕਿਹਾ ਚੱਲ ਦੋ ਮਿੰਟ ਪਾਉਣਾ ਇੱਥੇ, ਇਹਦਾ ਮੂੰਹ ਮਾ ਸਾਫ਼ ਕਰਦਾ। ਉਹ ਪਰ ਦੇਖੋ ਇਹਨੇ ਕੰਨੀਆਂ ਕਿੱਦਾਂ ਖਰਾਬ ਕਰ ਲਈਆਂ। ਇਹ ਢਿੱਲੇ ਪਰਾਂ ਵਾਲੀ ਆ, ਇਹਦੀ ਪੱਠੀ ਦਿੱਤੀ ਆਪਾਂ, ਮੁੰਡਾ ਲੈ ਗਿਆ ਇੱਥੋਂ ਖਰੇ ਚਮਕੌਰ ਸਾਹਿਬ ਦੇ ਲਾਗੇ ਛਾਗੇ ਉਹਨਾਂ ਦਾ ਘਰ। ਉਹ ਬਾਈ ਕਹਿੰਦਾ ਵੀ ਰਾਤ ਤੱਕ ਉਤਰਦੀ ਨਹੀਂ ਕਬੂਤਰੀ, ਇੰਨੀ ਉੱਡਦੀ। ਇਹਦੀ ਪੱਠੀ ਆ, ਇਹ ਨਿੱਕੀ ਹੁੰਦੀ ਸੀ ਤੇ ਮੈਂ ਨਸਲ 'ਚ ਮੈਂ ਕਿਹਾ ਨਸਲ ਨੂੰ ਪਾ ਦਾਂਗੇ। ਇਹਨੇ ਇੱਕ ਆਂਡਾ ਲਾਇਆ ਸੀ ਸਿਰਫ, ਉਹ ਆਂਡਾ ਚੱਕ ਕੇ ਮੈਂ ਇੱਥੇ ਰੱਖਤਾ ਤੇ ਮੈਂ ਜੋੜਾ ਤੋੜਤਾ ਇਹਦਾ। ਇਹ ਥੋੜੀ ਭਰ ਗਈ ਸੀ, ਮੈਂ ਕਿਹਾ ਚੱਲ ਇਹਨੂੰ ਰੱਖ ਲੈਂਦੇ ਆ ਨਾ, ਡਾਵਾਂਗੇ।
ਉਹ ਬੱਚਾ ਨਿਕਲਿਆ ਮੇਰੇ ਲੱਗਾ ਨਹੀਂ ਢਾਂਗੀ ਤੇ, ਮੇਰੇ ਉਹ ਕੋਠੀ ਦੇ ਬਹਿਣ ਲੱਗ ਪਿਆ। ਮੈਂ ਚੱਕ ਕੇ ਦੇ ਦਿੱਤਾ, ਮੈਂ ਕਿਹਾ ਐਵੇਂ ਹੀ ਆ ਵੀ ਲੰਡਰ ਹੋਇਆ, ਉਹ ਵੀ ਦਿੱਤੀ। ਉਹ ਬਾਈ ਦਾ ਇੱਕ ਦਿਨ ਫੋਨ ਆਇਆ, ਕਹਿੰਦਾ ਯਾਰ ਆਹ ਤਾਂ ਭੈਣ ਬਹਿੰਦਾ ਨਹੀਂ, ਕਹਿੰਦਾ ਲਾਹੁਣੀ ਬੜੀ ਔਖੀ ਆ, ਧੱਕੇ ਨਾਲ ਲਾਈ ਦੀ ਸ਼ਾਮਾਂ ਨੂੰ। ਤੇ ਦੇਖਦੇ ਨਾ ਇਹ ਉੱਡੂਗੀ ਤਾਂ ਫਿਰ ਉੱਦਾਂ ਹੀ ਜੋੜਾ ਲਾ ਦਾਂਗੇ, ਜਿੱਦਾਂ ਉਹਨੂੰ ਲਾ ਕੇ ਦਿੱਤੀ ਸੀ ਨਾ ਪੱਠੀ, ਉਸੇ ਹਿਸਾਬ ਨਾਲ ਇਹਦਾ ਜੋੜਾ ਫੇਰ ਲਾ ਦਿਆਂਗੇ ਆਪਾਂ। ਆਹ ਡੰਡਿਆਂ ਵਾਲੀ ਥੋੜ੍ਹੀ ਜਿਹੀ ਖਰਾਬ ਕਰਨ ਡਈ ਅੱਜ ਮੈਨੂੰ। ਆਹ ਦੇਖੋ, ਇਹ ਆਹ ਫਿਰਦੀ ਆ। ਦੂਜੀ ਵੀ ਆਪਣੀ ਪੂਛ ਵਾਲੀ ਉੱਚੀ ਗਈ ਸੀਗੀ ਕਬੂਤਰੀ, ਆਈ ਹੁਣ ਥੱਲੇ। ਉਹ ਉੱਚੇ ਖੜੇ ਕਬੂਤਰ, ਤਿੰਨ ਕਬੂਤਰ ਬਹੁਤ ਉੱਚੇ ਖੜੇ ਆ। ਹੁਣ ਬਹਿਰੀ ਦਾ ਵੀ ਧਿਆਨ ਰੱਖਣਾ ਪੈਣਾ ਕਿਉਂਕਿ ਕਬੂਤਰ ਉੱਚੇ ਜਾਣ ਲੱਗ ਪਏ ਉਹ। ਜਦੋਂ ਜਿੱਦਾਂ ਧੁੱਪ ਪੈਣ ਡਈ ਆ, ਉੱਦਾਂ ਉੱਦਾਂ ਕਬੂਤਰ ਉੱਚੇ ਜਾਂਦੇ ਆ। ਆਹ ਡੰਡੇ ਵਾਲੀ ਕੀ ਕਰਦੀ ਆ ਦੇਖੋ। ਤੇ ਉਹ ਡੰਡਿਆਂ ਵਾਲੀ ਵੀ ਬਹਿ ਗਈ ਸੀ ਆਪਣੀ, ਤੇ ਇਹਨਾਂ ਨੂੰ ਪਾਣੀ ਪੂਣੀ ਪਾਤਾ, ਤੇ ਇਹਨੂੰ ਇਹਨੂੰ ਪਿਲਾਤਾ, ਡੰਡੇ ਵਾਲੀ ਨੂੰ ਨਹੀਂ ਪਿਲਾਇਆ ਹਜੇ। ਇਹਨਾਂ ਤਿੰਨਾਂ ਨੂੰ, ਇਹ ਵੀ ਪਹਿਲਾਂ ਦੇ ਬੈਠੇ, ਇਹਨਾਂ ਨੂੰ ਵੀ ਪਿਲਾਤਾ ਹਨਾ ਰਜਮਾ ਪਾਣੀ। ਹੁਣ ਚੁਸਕੀਆਂ ਚਸਕੀਆਂ ਲਵਾਤੀਆਂ ਸੀ, ਹੁਣ ਰਜਮਾ ਦੇ ਦਿੱਤਾ ਇਹਨਾਂ ਨੂੰ ਪਾਣੀ। ਤੇ ਆਹ ਜਿਹੜਾ ਆਪਣਾ ਸਭ ਤੋਂ ਐਂਡ ਤੇ ਬਹਿੰਦਾ ਸੀ ਟੂਸਿਆਂ ਵਾਲਾ, ਇਹ ਕਬੂਤਰ ਅੱਜ ਪਹਿਲਾਂ ਬਹਿ ਗਿਆ। ਕੋਈ ਨਹੀਂ, ਇਹ ਥੱਲੇ ਰਹਿ ਗਿਆ, ਇਹ ਕਬੂਤਰ ਚਲ ਗਿਆ ਉੱਚੇ। ਇਹ ਉੱਦਾਂ ਉੱਚਾ ਹੀ ਉੱਡਦਾ, ਅੱਜ ਪਤਾ ਨਹੀਂ ਕਿਹੜੇ ਹਿਸਾਬ ਨਾਲ ਰਹਿ ਗਿਆ। ਬਾਕੀ ਕਬੂਤਰ ਉਹ ਉੱਚੇ ਚਲ ਗਏ ਆ। ਇੱਕ ਕਬੂਤਰ ਸੀ ਆਪਣਾ ਇੱਥੇ ਖਰਾਬ ਹੁੰਦਾ ਥੱਲੇ ਥੱਲੇ, ਉਹ ਨਹੀਂ ਚਲ ਗਿਆ, ਉਹ ਵੀ ਉੱਤੇ ਆ ਫਿਰਦਾ, ਉਹ ਵੀ ਚਲ ਗਿਆ ਕਬੂਤਰ, ਘਸਦਾ ਸੀ ਬਹੁਤ ਜ਼ਿਆਦਾ ਥੱਲੇ। ਬਾਕੀ ਵਾਲਾ ਤਾਂ ਅੱਜ ਇਕੱਲਾ ਹੀ ਆ ਬਾਬਿਓ, ਗਲਾ ਥੋੜਾ ਖਰਾਬ ਆ। ਤੇ ਸ਼ੀਲੇ ਨੂੰ ਆਉਣ ਦਿਓ, ਫੇਰ ਬਣਾਉਂਦੇ ਆ ਵਲੌਗ ਤੇ ਗੱਲਾਂ ਬਾਤਾਂ ਕੋਈ ਕਰਦੇ ਆ। ਬਾਜੀ ਦਾ ਕਿੱਦਾਂ ਸਾਂਭਦੇ ਆ, ਪਾਣੀ ਭੇਣਾ ਅੱਜ, ਤੇ ਪਾਣੀ ਵੀ ਭੇਨੇ ਆ। ਦੇਖੋ ਜਿੱਦਾਂ ਆਹ ਗਲਾਸ ਲੈ ਲੈਂਦੇ ਆਪਾਂ, ਆਹ ਵਾਲਾ ਲੈਂਦੇ ਆ, ਆਹ ਗਲਾਸ ਲੈ ਲਿਆ ਕੱਚ ਦਾ। ਇਹਨੂੰ ਚੰਗੀ ਤਰ੍ਹਾਂ ਧੋ ਕੇ ਫੇਰ 'ਚ ਪਾਣੀ ਘੋਲ ਲਈਏ ਹਨਾ। ਤੇ ਹਜੇ ਤਾਂ ਗਰਮ ਹੀ ਹੋਣਾ, ਬਾਹਲਾ ਠੰਡਾ ਨਹੀਂ ਕਰਨਾ ਇਹਨੂੰ, ਜੁੜ ਜੂ ਹੋਏ ਤਾਂ ਇੰਨੀ ਗਰਮੀ ਹੈ ਨਹੀਂ। ਆਹ ਲਓ ਜੀ, ਆਹ ਗਲਾਸੀ ਭਰ ਲਈ ਪਾਣੀ ਦੀ, ਠੀਕ ਆ। ਤੇ ਤੁਹਾਨੂੰ ਦੱਸਦਾ ਭੇਣਾ ਕਿੱਦਾਂ। ਥੱਲੇ ਕਰਕੇ ਬਾਬੇ ਢੱਕਣ ਚ ਪਾ ਲਿਆ ਹਨਾ, ਉਹਦਾ ਤੁਹਾਨੂੰ ਦੱਸ ਨਹੀਂ ਹੋਣਾ। ਆਹ ਦੇਖੋ, ਇਹ ਐਦਾਂ ਭਰਨੀ ਚੁਟਕੀ, ਇਹ ਆਹ ਦੇਖੋ, ਆਹ ਚੁਟਕੀ ਭਰੀ ਤਿੰਨ ਉਂਗਲਾਂ ਨਾਲ, ਠੀਕ ਆ। ਤੇ ਆਹ ਗਈ ਵਿੱਚ, ਇਹ ਕਿੱਥੇ ਗਈ, ਆਹ ਦੇ, ਬਸ ਕੰਮ ਓਕੇ ਆ। ਥੋੜਾ ਜਿਹਾ ਹੋਰ ਪਾ ਦਿੰਦੇ ਆ, ਥੋੜੀ ਚੁੰਡੀ ਘੱਟ ਪਰ ਹੋਈ ਸੀ। ਇਹਨੂੰ ਹੁਣ ਹਿਲਾ ਦਿਆਂਗੇ, ਇਹਨੇ ਬਹਿ ਜਾਣਾ ਥੱਲੇ। ਆਹ ਦੇਖੋ, ਇਹ ਪਾਣੀ ਲਾਉਣਾ ਇਹਨੂੰ ਜਿਹੜਾ, ਤੇ ਭੇਤਾ ਆਪਾਂ ਇਹਨੂੰ ਬੰਦ ਕਰ ਦਈਏ ਬਾਬਿਓ, ਪਾਣੀ ਖਰਾਬ ਹੋ ਜਾਂਦਾ ਹੁੰਦਾ ਇੱਦਾਂ, ਸਲਾਬ ਜਾਂਦਾ। ਉਹ ਵੀ ਪਾਣੀ ਉੱਤੋਂ ਗਾਇਬ ਹੋ ਗਿਆ, ਸਾਰਾ ਪਾਣੀ ਬਹਿ ਜਾਣਾ ਥੱਲੇ ਐਨ ਚੰਗੀ ਤਰ੍ਹਾਂ। ਇਹਨੇ ਸਵੇਰ ਨੂੰ ਆਪਣੇ ਪਾਣੀ ਨੇ ਇਹਦਾ ਗੱਠ ਬਣ ਜਾਣੀ ਬਾਂਟੇ ਵਾਂਗੂ, ਇਹਨੂੰ ਛਾਨਣਾ ਨਹੀਂ ਪੈਣਾ, ਕੁਛ ਨਹੀਂ ਕਰਨਾ ਪੈਣਾ, ਇਹ ਇਕੱਠਾ ਹੋ ਕੇ ਉੱਪਰ ਆ ਜਾਣਾ, ਇਹਨੇ ਇੱਥੇ ਤੈਰਨ ਲੱਗ ਪੈਣਾ ਉੱਪਰ ਪਾਣੀ ਨੇ। ਬਸ ਮਾੜਾ ਜਿਹਾ ਛਾਣ ਕੇ ਤੇ ਪਾਣੀ ਦੇ ਦਿਓ। ਇਹ ਵੀ ਪਾਣੀ ਦੱਸਾਂਗੇ ਆਪਾਂ, ਥੋੜੀ ਥੋੜਾ ਕੁ ਟਾਈਮ ਦਿਓ, ਸਾਰਾ ਕੁਝ ਦੱਸਾਂਗੇ ਹੌਲੀ ਹੌਲੀ ਹੈ ਨਾ। ਆਹ ਦੇਖੋ ਵੀਰੇ, ਜਿਹੜੇ ਆਪਾਂ ਗਲੂਕੋਜ਼ ਦੀ ਗੱਲ ਕਰਦੇ ਸੀ ਉਹੀ ਗਲੂਕੋਜ਼ ਪਾਇਆ। ਸਿਰਫ ਇੱਕ ਵਾਰੀ ਕਬੂਤਰ ਨੇ ਪੀਣਾ, ਦੁਬਾਰਾ ਮੂੰਹ ਨਹੀਂ ਕਰਨਾ ਕਬੂਤਰ ਨੇ ਪਾਣੀ ਨੂੰ।
ਆਹ ਤਾਂ ਕਬੂਤਰੀ ਚੱਲ ਆਪਣੀ ਉੱਡ ਕੇ ਆਈ ਨੇ, ਹਜੇ ਤੱਕ ਪੀਤਾ ਹੀ ਨਹੀਂ ਨਾ, ਉੱਦਾਂ ਹੀ ਨਹੀਂ ਮੂੰਹ ਕਰਨ ਡਈ ਪਾਣੀ ਨੂੰ। ਤੇ ਬਾਕੀ ਦੇਖਦੇ ਆ, ਉਹ ਕਬੂਤਰ ਨੂੰ ਦੇਣਾ, ਉਹ ਵੀ ਦੇਖਦੇ ਪੀਂਦਾ ਜਾਂ ਨਹੀਂ ਪੀਂਦਾ। ਇਹਨਾਂ ਨੇ ਤਾਂ ਪੀ ਪੂ ਲਿਆ ਬਾਕੀਆਂ ਨੇ। ਲਓ ਬਾਬੇ, ਇੱਕ ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰ ਸਾਰੇ ਲਾ ਲਏ ਆਪਾਂ। ਆਹ ਬੈਠੇ ਆ ਕਬੂਤਰ ਤੇ ਆ ਵੀ ਹੁਣੇ ਉੱਡ ਕੇ ਆਇਆ ਕਬੂਤਰ ਸਾਰੇ ਤਕਰੀਬਨ ਹੀ ਹੁਣੇ ਤਿੰਨ ਕੁ ਪਹਿਲਾਂ। ਇੱਕ ਉਹ ਰੱਤਾ ਜਿਹਾ ਪਹਿਲਾਂ ਬੈਠਾ ਸੀ ਆਪਣਾ ਉਹ ਵਾਲਾ, ਇੱਕ ਉਹ ਹਰੇ ਪੋਟੇ ਵਾਲਾ ਤੇ ਇੱਕ ਆਹ ਰੱਤਾ, ਇੱਕ ਚੀਨਾ, ਦੋ ਤਿੰਨ ਤੇ ਆਹ ਵਾਲਾ ਚਾਰ, ਇਹ ਹੁਣੇ ਬੈਠੇ ਆ ਕਬੂਤਰ। ਤੇ ਇੱਕ ਆਪਣੀ ਕਬੂਤਰੀ ਉਧਰ ਉਹ ਪੂਛ ਵਾਲੀ, ਇਹ ਹੁਣ ਬੈਠੀ ਆ। ਬਾਕੀ <coughs> ਸਾਰੇ ਕਬੂਤਰ ਪਹਿਲਾਂ ਬਹਿ ਗਏ ਸੀ ਸਾਢੇ ਕੁ ਬਾਰਾਂ, ਸਾਢੇ ਗਿਆਰਾਂ ਇੱਦਾਂ। ਲਓ ਬਾਬੇ, ਗਿਰੀਆਂ ਗੁਰੀਆਂ ਪਾਤੀਆਂ ਤੇ ਆ ਵੀ ਆ ਗਿਆ ਭੋਰ ਘੁੰਮ ਫਿਰ ਕੇ। ਕਿੱਥੋਂ ਆਇਆ ਓਏ?
ਸ਼ਹਿਰ ਆ ਗਿਆ ਸੀ ਘਰਦਿਆਂ ਨਾਲ ਘੁੰਮ ਫਿਰ ਕੇ।
ਆ ਤਸੱਲੀ ਜਨਾਨੀਆਂ ਨੇ ਤਸੱਲੀ ਕਰਾ ਕੇ ਲਿਆਂਦੀ ਹੈ।
ਹੋਰ
ਇਹ ਕੱਟੀ ਜਾਂਦਾ, ਆਪਾਂ ਪਾਈ ਜਾਂਦੇ ਆ। ਤੇ ਆਹ ਕੱਲ ਲਿਆਂਦਾ ਸੀ ਕੁੰਡਾ ਹਨਾ, ਆ ਪਾਣੀ ਪਿਲਾਉਣ ਨੂੰ ਵਧੀਆ ਸੀਲੇ ਨਾਲ ਡੋਲੇ ਭਾਰਾ ਆ ਵਧੀਆ।
ਹਾਂ, ਭਾਰਾ ਆ।
ਇੱਕ ਵਾਰੀ ਭਰ ਕੇ ਮੈਂ ਵਿੱਚ ਅੱਧਾ ਚਮਚਾ ਪਾਇਆ ਉਹਦਾ ਗਲੂਕੋਜ਼ ਦਾ, ਸਾਰਿਆਂ ਨੇ ਪੀ ਲਿਆ। ਜਿਹੜਾ ਬਚਿਆ ਸੀ ਉਹ ਮੈਂ ਸਿਰਿੰਜ ਚ ਕੱਢ ਕੇ ਰੱਖ ਲਿਆ, ਉਹ ਡੱਬੀ ਨੂੰ ਲਾ ਦਿਆਂਗੇ ਮਾੜਾ ਮਾੜਾ ਕਰਕੇ ਨਾ। ਗਲੂਕੋਜ਼ ਦਾ ਪਾਣੀ ਵਧੀਆ ਹੁੰਦਾ ਉਹ। ਆਹ ਸਿਰਿੰਜ ਹੀ ਭਰ ਕੇ ਰੱਖੀ ਆ, ਡੱਬੀ ਆ। ਤੇ ਬਿੱਠਾਂ ਬਹੁਤ ਸੋਹਣੀਆਂ ਮਾਰਦੀ ਪਈ ਕਬੂਤਰੀ। ਆ ਦੇਖੋ, ਆਹ ਬਿੱਠ ਚਾਹੀਦੀ, ਪੀਲੀ ਬਿੱਠ ਹੋਣੀ ਚਾਹੀਦੀ ਪੂਰੀ। ਸਾਰੀਆਂ ਬਿੱਠਾਂ ਦੀਆਂ ਇਦਾਂ ਦੀਆਂ ਹੀ ਆ, ਪੀਲੀਆਂ ਸ਼ਾਹ। ਚਿੱਟਾਪਨ ਬਹੁਤ ਘੱਟ, ਆਪਾਂ ਕਹਿੰਦੇ ਚਿੱਟਾ ਚਿੱਟਾ ਦੇਖੋ ਇਦਾਂ ਹੋਣਾ ਨਹੀਂ ਚਾਹੀਦਾ। ਉਹ ਮਾੜਾ ਮੋਟਾ ਚਲੋ ਖਾਧਾ ਪੀਤਾ ਹੁੰਦਾ ਹੀ ਆ। ਤੇ ਉਹਦਾ ਮੱਛਰ ਬੈਠਾ ਉੱਤੇ, ਮੈਂ ਆਖਰ ਸਾਲੀ ਸੁੰਡੀ ਆ ਵਿੱਚ, ਉਹ ਮੱਛਰ ਬੈਠਾ ਉੱਤੇ। ਇਦਾਂ ਦੀ ਬਿੱਠ ਚਾਹੀਦੀ ਕਬੂਤਰ ਦੀ ਸਾਂਭਣ ਟਾਈਮ, ਪੂਰੀ ਪੀਲੀ। ਤੇ ਡੱਬੀ ਦੀਆਂ ਬਿੱਠਾਂ ਨਹੀਂ ਦੀਦੀਆਂ ਬਈ, ਡੱਬੀ ਦੇ ਥੱਲੇ ਉੱਦਾਂ ਹੀ ਗੰਦ। ਡੱਬੀ ਦੀ ਵੀ ਸਹੀ ਆ ਬਿੱਠ। ਡੱਬੀ ਨੇ ਪਹਿਲਾਂ ਹਰੀਆਂ ਜਿਹੀਆਂ ਮਾਰੀਆਂ ਆ, ਹੁਣ ਸੈੱਟ ਕਰ ਗਈ ਆ। ਉਹ ਦੇਖੋ, ਹੁਣ ਮਾਰਨ ਡਈ ਪੀਲੀਆਂ ਬਿੱਠਾਂ ਪੂਰੀਆਂ। ਇਹ ਨੀਲੀ ਡੱਬੀ ਉੱਧਰ ਆ, ਨੀਲੀ ਆ ਆ। ਇਹਨੂੰ ਲੰਡੇ ਨੂੰ ਵੀ ਚੱਕ ਲੈਂਦੇ ਆ। ਲੰਡੇ ਦਾ ਸਰੀਰ ਸਰੂ ਵਧੀਆ ਆ, ਇਹਨੂੰ ਛੱਡਾਂਗੇ ਹਜੇ ਆਪਾਂ। ਉਹ ਤੇਰੀ ਲੰਡੇ, ਅੱਜ ਲੰਡਾ ਨਹੀਂ ਉਡਾਇਆ ਅੱਜ ਕਬੂਤਰਾਂ ਨੇ ਟਾਈਮ ਨਹੀਂ ਕੀਤਾ, ਅੱਗੇ ਬਹਿਣ ਨਹੀਂ ਦਿੰਦਾ ਸੀ, ਥੱਲੇ ਥੱਲੇ ਜ਼ੋਰ ਮਾਰਦਾ ਰਹਿੰਦਾ ਸੀ ਲੰਡਾ। ਲੰਡਾ ਲੱਗੇ ਹੀ ਦੀਦਾ ਸਾਰਿਆਂ ਨੂੰ ਹੈ ਹੀਲੇ, ਇਹਦਾ ਲੱਗੇ ਹੀ ਆ। ਤੁਰਨੀ ਬਹਿਣੀ ਕਬੂਤਰ ਦੀ, ਉੱਠਣੀ ਸਾਰੇ ਕਬੂਤਰਾਂ ਨੂੰ ਲੱਗ ਗਿਆ। ਚੌੜਾ ਦੇਖ ਕਿੱਦਾਂ ਹੁੰਦਾ, ਲੈ ਬਦਮਾਸ਼ ਆ ਗਿਆ ਪੂਰਾ। ਲੋ ਵੀ ਬਾਬੇ, ਉਹ ਦਾਣੇ ਦੂਣੇ ਪਾਤੇ ਆ ਸਾਰੇ ਕਬੂਤਰਾਂ ਨੂੰ, ਐਨ ਵਿਹਲੇ ਹੋ ਗਏ। ਹੁਣ ਕਬੂਤਰੀ ਆਹ ਲੈ ਜਾਣੀ ਥੱਲੇ ਆਪਾਂ ਠਹਿਰ ਕੇ, ਹਜੇ ਨਹੀਂ ਖੜਨੀ। ਤੇ ਇਹਨੂੰ ਸੱਤ ਗਿਰੀਆਂ ਪਾਈਆਂ ਸੀ ਤਾਂ ਪਤੰਦਰ ਦੀ ਸਾਫ ਵੀ ਲੱਗੀ ਹੁਣ। ਹਜੇ ਤੱਕ ਤੈਨੂੰ ਪਾਣੀ ਪੂਣੀ ਵੀ ਨਹੀਂ ਦਿੱਤਾ। ਜੇ ਪਾਣੀ ਦੇ ਦਿੱਤਾ ਤਾਂ ਝੱਟ ਦਾ ਨਹੀਂ ਇਹਨੇ ਮਾਰਨਾ ਭੜਾਕਾ। ਤੇ ਆ ਵੀ ਕਬੂਤਰਾਂ ਨੂੰ ਪਾਤਾ। ਨੀਲੀ ਇੱਧਰ ਬੈਠੀ ਆ। ਸੱਤ ਪਾਈਆਂ ਸੀ ਮੇਰੇ ਹਿਸਾਬ ਨਾਲ, ਦਸ ਵੀ ਪਜਾ ਜਾਣੀਆਂ ਸੀ। ਬਾਕੀ ਕੋਈ ਨਹੀਂ, ਸੱਤਾਂ ਤੇ ਹੀ ਸਾਂਭਾਂਗੇ ਹੁਣ, ਇਦੋਂ ਵੱਧ ਨਹੀਂ ਕਰਨਾ। ਰਿਹਾਇਸ਼ ਰੱਖ ਬਣਾ ਲਾਂਗੇ ਇਹਦੀ ਆਪੇ ਹੀ, ਕੋਈ ਚੱਕਰ ਨਹੀਂ।
ਤੇ ਖੰਘ ਖੁੰਘ ਬਾਬੇ ਥੋੜੀ ਬਾਲੀ ਚੱਲਦਾ ਹੀ ਪਿਆ ਕੰਮ, ਹਜੇ ਠੀਕ ਨਹੀਂ ਹੋਇਆ ਤੇ ਹੌਲੀ ਹੌਲੀ ਸੈੱਟ ਆਊ। ਸ਼ੀਲੇ ਕੀ ਬਣਾਈ ਜਾਂਦਾ ਓਏ?
ਹੈਂ, ਕੁੱਜੀਆਂ ਲੱਗੀਆਂ ਕੱਲੇ ਕੱਲੇ ਕਬੂਤਰ।
ਕੁੱਜੀਆਂ ਲੱਗਾ ਭੇਣ ਆਹ ਕੱਲ ਲਿਆਇਆ ਨਹੀਂ ਮੈਨੇ ਦੀਵੇ। ਸਹੀ ਹੈ ਇੱਕ ਕਬੂਤਰ ਲਈ
ਹਾਂ
ਕੋਈ ਚੀਜ਼ ਵੀ ਦਵਾਈ ਬੂਟੀ ਪਾਉਣੀ ਹੋਵੇ ਤਾਂ ਕਬੂਤਰ ਉਹਨਾਂ ਕੁ ਪਾਣੀ ਪੀ ਲੈਂਦਾ।
ਹਾਂ,
ਕੱਲੇ ਕੱਲੇ ਕਬੂਤਰ ਨੂੰ ਰੱਖਣਾ। ਉਹ ਤਮੂੜੀਆਂ ਨਾਲ ਖੱਖਰ ਲੱਗਾ ਵਿੱਚ
ਵੀਹ ਵੀਹ ਕਬੂਤਰਾਂ ਦਾ ਜਗਾੜ ਇਹ।
ਆ। ਵੀਹ ਕਬੂਤਰ ਸਾਂਭ ਹੋ ਜਾ ਕਰਨੇ, ਬੜੇ ਆ ਕੱਲੇ ਕੱਲੇ। ਤੇ ਵੀਹ ਟਰੇਆਂ ਲਿਆਉਣੀਆਂ ਹੁਣ ਛੋਟੀਆਂ।
ਸਹੀ ਆ।
ਦੀਵਾਲੀ ਤੇ ਦੀਵੇ ਨਹੀਂ ਚਾਹੀਦੇ ਜਿਹੜੇ ਹੈ ਓਏ। ਸ਼ੀਲਾ ਮਲਕਪੁਰੀਆ ਅੱਜ ਭੈਣ ਦੇ ਖਾ ਕੇ ਆਇਆ ਉੱਥੇ ਗੋਲ ਗੱਪੇ। ਗੋਲ ਗੱਪੇ ਖਾ ਕੇ ਆਇਆ ਓਏ?
ਹੋਰ
ਸਾਲਾ ਸਵੇਰ ਦੀ ਰੋਟੀ ਤਾਂ ਤੂੰ ਖਾਧੀ ਨਹੀਂ,
ਰੋਟੀ ਨਹੀਂ ਸਵੇਰ ਦੀ ਖਾਧੀ ਹੈਗੀ।
ਗੋਲ ਗੱਪਿਆਂ ਦਾ ਹੀ ਜ਼ੋਰ ਦਿੱਤਾ ਹੈ।
ਮੈਨੂੰ ਤਾਂ ਸੀਗਾ, ਮੈਂ ਕਿਹਾ ਗੋਪੀ ਕੱਲਾ ਵਿਚਾਰਾ ਰਹਿ ਗਿਆ ਆ, ਜਾ ਕੇ ਬਦਾਮ ਬਦੂਮ ਵੀ ਪਾਉਣੇ ਆ। ਇਹਦਾ ਕੀ ਪਤਾ, ਮੈਂ ਕਿਹਾ ਕਿਤੇ ਆਲਸੀ ਜਿਹੀ ਨਾ ਹੋ ਜਾਵੇ, ਨਾ ਹੀ ਪਾਵੇ।
ਮੈਂ ਕਣਕ ਛੱਡ ਦੇਣੀ, ਮਾਂ ਖਾ ਲੋ ਕਣਕ ਸਾਰੀ। ਨਹੀਂ ਨਹੀਂ ਇੰਨੇ ਨਹੀਂ ਆਪਾਂ ਅਸੀਂ ਲਾਪੇ ਹੀ ਪਾਉਣ, ਆਪਾਂ ਬਦਾਮ ਬਦੂਮ ਛਿੱਲ ਲਏ ਸੀ, ਅੱਗੇ ਵੀ ਪਾਉਂਦੇ ਰਹੇ ਆ। ਹੁਣ ਕੀ ਕਰੀਏ, ਹੌਲੀ ਹੌਲੀ ਕਰਨਾ ਪੈਣਾ। ਇਹਦੇ ਕਰਕੇ ਆਲਸ ਪੈ ਜਾਂਦਾ ਮੈਨੂੰ, ਚੱਲ ਇਹ ਪਾ ਲੈਂਦਾ ਹੁਣ। ਅੱਗੇ ਆਪ ਜਦੋਂ ਪਤਾ ਹੁੰਦਾ ਨਾ ਵੀ ਕਰਨਾ, ਉਦੋਂ ਬੰਦੇ ਨੂੰ ਪਤਾ ਕਰਨਾ ਹੀ ਆ ਕਿ ਨਹੀਂ ਸ਼ੀਲਿਆ?
ਸਹੀ ਗੱਲ।
ਜਦੋਂ ਬੰਦੇ ਨੂੰ ਹੋਵੇ ਨਾ ਯਾਰ ਇਹਨੇ ਕਰ ਦੇਣਾ ਥੋੜਾ ਬਾਲਾ, ਫੇਰ ਬੰਦਾ ਆਲਸ ਪਾਉਂਦਾ। ਲੋ ਬਾਬੇ ਨਵੀਂ ਛਤਰੀ ਲਾ ਲਈ ਆ ਤੇ ਕੱਲ ਨੂੰ ਅਸੀਂ ਕਹੀ ਲੈ ਕੇ ਚੱਲਾਂਗੇ, ਪਰ ਇਹ ਤਾਂ ਫਰਕ ਹੀ ਬਹੁਤ ਆ ਜੇ ਹੁਣ ਕੱਢਿਆ ਤਾਂ। ਆਹ ਪੇਲੀਆਂ ਆ, ਰੰਗ ਉੜ ਗਿਆ ਜਿਹੜਾ, ਆਹ ਨਵੀਆਂ ਆ। ਹੁਣ ਇਹਨਾਂ ਤੇ ਚਾਰ ਪੰਜ ਦਿਨ ਚਲੋ ਬਾਕੀ ਕਬੂਤਰ ਹੁਣ ਨਵੀਆਂ ਹੀ ਲਾ ਲੈਣੀਆਂ ਆਪਾਂ, ਥੋੜ੍ਹੀ ਥੋੜ੍ਹੀ ਫਿੱਕੀਆਂ ਹੋ ਜੂਗੀਆਂ ਨਵੀਆਂ ਤੇ। ਹੁਣ ਕੱਲ ਨੂੰ ਆਪਾਂ ਨੂੰ ਆਹ ਪੁਰਾਣੀ ਹੀ ਖੜਨੀ ਪੈਣੀ ਛਤਰੀ। ਆਹ ਨਵੀਆਂ ਛਤਰੀਆਂ ਦਾ ਰੰਗ ਚੈੱਕ ਕਰੋ ਯਾਰ। ਹੈ ਸ਼ੀਲੇ, ਇਹ ਤਾਂ ਨਹੀਂ ਚੱਲਦੀ ਗੱਲ ਨੂੰ, ਇਹ ਗੂੜੀ ਆ।
ਨਹੀਂ ਨਹੀਂ, ਬਹੁਤ ਗੂੜੀ ਆ।
ਆਹ ਤੇ ਕਿੱਥੇ ਯਾਰ ਜ਼ਮੀਨ ਆਸਮਾਨ ਦਾ ਫਰਕ ਆ ਦਾ। ਆਹ ਚੈੱਕ ਕਰੋ ਯਾਰ ਦੋਨਾਂ ਦਾ, ਆਹ ਉੱਪਰਲੀ ਤੇ ਥੱਲੜੀ। ਤੇ ਲੋ ਵੀ ਬਾਬਿਓ, ਆਹ ਕਬੂਤਰੀ ਅੱਡ ਕਰਤੀ ਆ ਤੇ ਆਹ ਅੱਡ ਕਰ ਦਿੱਤੀ ਆ, ਜਿਹੜੀਆਂ ਆਪਾਂ ਸਾਂਭਦੇ ਫਿਰਦੇ ਆ। ਤੇ ਸ਼ੀਲੇ ਕਿੱਦਾਂ ਫਿਰ ਕੱਢੂ ਚਿੱਬ ਕੱਲ ਨੂੰ ਫਿਰ?
ਹੋਰ ਹੋਰ ਕੱਲ ਕੱਢ ਕੱਢਾਂਗੇ ਚੱਬ, ਕੱਢਾਂਗੇ ਆਪਾਂ ਹੀ ਚੱਬ ਕੱਢਣੇ ਇਹਨਾਂ ਦੇ, ਇਹ ਫੇਰ ਹੀ ਚੱਬ ਕੱਢਣਗੀਆਂ।
ਹੈਂ ਪਹਿਲਾਂ ਆਪਾਂ ਇਹਨਾਂ ਦੇ ਕੱਢਣੇ, ਫਿਰ ਇਹ ਫੇਰ ਕੱਢੂਗੀਆਂ ਹੋਰਾਂ ਦੇ।
ਹਾਂ, ਫੇਰ ਬਾਜੀ ਤੇ ਕੱਢਣਗੀਆਂ।
ਹੈ ਇਹ ਬਾਜੀ ਦੇ ਕੱਢਣਗੀਆਂ, ਅਸੀਂ ਇਹਨਾਂ ਦੇ ਚਿੱਬ ਕੱਢਦੇ ਆ।
ਹਾਂ ਬਸ ਬਸ
ਹਾਂ ਡੱਬੀਏ, ਡੱਬੀ ਤਾਂ ਵੀ ਬਾਬੇ ਖਾਲੀ ਖੁੱਲੀ ਹੋਣ ਨੂੰ ਫਿਰਦੀ, ਸੱਤ ਚੱਕ ਗਈ, ਨੇਰੀਆਂ ਲਿਆਤੀਆਂ ਨੇ ਸੱਤਾਂ ਦੀਆਂ ਤਾਂ। ਆਹ ਵੀ ਤਕਰੀਬਨ ਮੈਨੂੰ ਲੱਗਦਾ ਚੱਕੀਆਂ ਕਿ ਨਹੀਂ ਨੇ?
ਚੱਕ ਲਈ ਹੈਗੀਆਂ ਹਲੇ ਹਲੇ।
ਹਾਂ ਹੈਗੀਆਂ ਤੇ ਇਹ 'ਚ ਵੀ ਦੋ ਢਾਈ ਤਾਂ ਹੋਣੀਆਂ ਆ।
ਹੂੰ, ਵਧੀਆ ਆ, ਯਾਨੀ ਕਿ ਸਹੀ ਆ।
ਸਹੀ ਆ, ਹੋ ਜਾਣੀ ਸੈੱਟ ਜਦ ਤਾਈਂ। ਤੇ ਬਾਬੇ ਉਹ ਇਹ ਅੱਧਾ ਵਲੌਗ ਆਪਾਂ ਪਾਉਣਾ ਆ, ਅੱਧਾ ਮੈਂ ਕੱਲ੍ਹ ਨੂੰ ਪਾਉਂਗਾ ਜਾਂ ਸਵੇਰ ਨੂੰ ਪਾ ਦੂੰਗਾ ਜਾਂ ਕੱਲ੍ਹ ਸ਼ਾਮ ਨੂੰ ਬਾਜੀ ਵਾਲਾ ਮਿਕਸ ਕਰਕੇ ਇਕੱਠਾ ਪਾ ਦਾਂਗੇ, ਹਨਾ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਵੀ ਬਾਜੀ ਦਾ ਅਲੱਗ ਵੱਡਾ ਬਣਾਈਏ ਜਾਂ ਵਿੱਚੇ ਮਿਕਸ ਕਰ ਦਈਏ। ਇਸੇ ਵੀਡੀਓ 'ਚ ਤੁਸੀਂ ਕਮੈਂਟ ਕਰ ਦਿਓ, ਹਨਾ, ਵੀ ਕਿੱਦਾਂ ਚਾਹੁੰਦੇ ਆ ਵੀ ਇਹਦਾ ਅਲੱਗ ਤੇ ਬਾਜੀ ਦਾ ਅਲੱਗ ਬਣਾ ਦਈਏ, ਹਨਾ। ਕਿਉਂਕਿ ਇਹ ਸਾਰੀ ਵੀਡੀਓ ਤੇ ਜੇ ਮੈਂ ਬਣਾਉਣ ਲੱਗਾ ਤੇ ਆਪਾਂ ਸ਼ਾਮਾਂ ਨੂੰ ਅਪਲੋਡ ਕਰੀਦਾ ਆ, ਫੇਰ ਹੋਣਾ ਨਹੀਂ ਜੇ ਮੈਂ ਇਹਦੀ ਸਾਰੀ ਵੀਡੀਓ ਬਣਾਉਣ ਲੱਗ ਪਿਆ, ਕਿੱਦਾਂ ਰਾਤ ਸਾਂਭਣੀ ਕਿੱਦਾਂ ਨਹੀਂ। ਤੇ ਜਾਂ ਇੱਦਾਂ ਕਰਾਂਗੇ ਫਿਰ ਆਹ ਵਲੋਗ ਇੱਦਾਂ ਪਾ ਦਿਆਂਗੇ, ਬਾਕੀ ਸਾਂਭਣ ਦਾ ਵਲੋਗ ਅਲੱਗ ਪਾ ਕੇ ਤੇ ਕੱਲ੍ਹ ਨੂੰ ਬਾਜੀ ਦਾ ਵਲੋਗ ਹੋਰ ਵਲੋਗ ਹੋਰ ਵੱਖਰਾ ਪਾ ਦਾਂਗੇ, ਹਨਾ।
ਤਾਂ ਓਕੇ ਬਾਬਿਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਬਾਕੀ ਦਾ ਵਲੋਗ ਆਊਗਾ ਅਗਲੀ ਵੀਡੀਓ ਦੇ ਵਿੱਚ ਵੀ ਪੂਰੀ ਕਬੂਤਰੀ ਆਪਾਂ ਕਿੱਦਾਂ ਸਾਂਭਦੇ ਆ ਤੇ ਕਿੰਨਾ ਟਾਈਮ ਲੱਗਦਾ, ਕਿੰਨਾ ਨਹੀਂ, ਕਦੋਂ ਪਾਣੀ ਦੇਣਾ, ਕਿੰਨੇ ਪਾਣੀ ਦੇਣੇ ਉਹ 'ਚ, ਕਿਉਂਕਿ ਇਹ ਵੀਡੀਓ ਹੋ ਜਾਣੀ ਵੱਡੀ ਫਿਰ, ਇਸ ਕਰਕੇ। ਓਕੇ ਬਾਬਿਓ।